ਮੁਬਾਰਕਾਂ ਬਈ ਮੁਬਾਰਕਾਂ, ਆਹ ਤਾਂ ਕਮਾਲ ਹੀ ਹੋ ਗਈ, ਬਹੁਤ ਵਧੀਆ ਹੋਇਆ ਜਿਹੜਾ ਬੇਅੰਤ ਵਿਆਹਿਆ ਗਿਆ। ਗੁਰਪ੍ਰੀਤ ਸਿੰਘ ਵੀਰ ਜੱਸ ਨੂੰ ਫੋਨ 'ਤੇ ਵਧਾਈਆਂ ਦਿੰਦਾ ਹੋਇਆ। ਤੇ ਜੱਸ ਅੱਗਿਓਂ, ਲੈ ਕਾਹਦੀਆਂ ਮੁਬਾਰਕਾਂ ਵੀਰ, ਇੱਥੇ ਤਾਂ ਭੁੱਖੇ ਮਾਰਤੇ, ਸਵੇਰ ਦੇ ਕੁੱਤੇ ਝਾਕ ਬੈਠੇ ਆਂ ਕਿ ਹੁਣ ਆਏ ਪਨੀਰ ਵਾਲੇ ਪਕੌੜੇ, ਹੁਣ ਆਏ ਠੰਡੇ, ਪਰ ਇਹਨਾਂ ਨੇ ਤਾਂ ਜਮਾਂ ਸ਼ਰਮ ਲਾਹ ਛੱਡੀ ਆ। ਗੁਰਪ੍ਰੀਤ, ਅੱਛਾ, ਸ਼ੁਕਰ ਆ ਮੈਂ ਨਹੀਂ ਆਇਆ, ਬਚ ਗਿਆ ਮੇਰਾ 500। ਜੱਸ, ਹੋਰ ਵੀਰੇ ਬਚ ਗਿਆ ਤੂੰ ਤਾਂ, ਮੇਰਾ ਤਾਂ ਜਿਹੜਾ 200 ਸ਼ਗਨ ਦਿੱਤਾ ਉਹ ਵੀ 100 ਜੇਬੋਂ ਹੀ ਪਈ ਜਾਂਦਾ, ਉੱਧਰੋਂ 3500 ਦੇ ਕੱਪੜੇ, ਉਹ ਅਲੱਗ ਖਰਚਾ ਕਰੀ ਬੈਠਾ ਮੈਂ। ਆਹ ਲੈ ਆਪਣੀਆਂ ਦੂਸਰੀਆਂ ਕੁੜੀਆਂ ਨਾਲ ਵੀ ਗੱਲ ਕਰ ਲੈ। ਫੋਨ ਕੁਲਵੀਰ ਨੂੰ ਫੜਾਉਂਦਾ ਹੋਇਆ। ਕੁਲਵੀਰ, ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਹੋਇਆ ਤੂੰ ਨਹੀਂ ਆਇਆ, ਅਸੀਂ ਤਾਂ ਆਪ ਆ ਕੇ ਪਛਤਾਈ ਜਾਂਦੀਆਂ, ਜੀਅ ਤਾਂ ਕਰਦਾ ਭਾਨੀ ਮਾਰ ਆਵਾਂ ਆਉਂਦੀ ਹੋਈ, ਜਿਵੇਂ ਦੀ ਕੀਤੀ ਆ ਇਹਨੇ ਸਾਡੇ ਨਾਲ। ਤੇ ਗੱਲ ਕਰਦਿਆਂ ਵਿਚਕਾਰੋਂ ਹੀ ਗੁਰਪ੍ਰੀਤ ਜੈਤੋ ਵਾਲੀ ਫੋਨ ਫੜ ਕਹਿਣ ਲੱਗਦੀ ਆ। ਗੁਰਪ੍ਰੀਤ ਜੈਤੋ ਵਾਲੀ, ਹੈਲੋ ਵੀਰੇ, ਤੂੰ ਫੋਨ ਲਾ ਕੇ ਬੇਇੱਜ਼ਤੀ ਤਾਂ ਕਰ ਥੋੜ੍ਹੀ ਇਹਦੀ, ਸਾਨੂੰ ਭੁੱਖਾ ਮਾਰੀ ਜਾਂਦਾ ਬੁਲਾ ਕੇ। ਮੈਂ ਤਾਂ ਸੁੱਖ ਨਾਲ ਪਰਸੋਂ ਦੀ ਰੋਟੀ ਛੱਡੀ ਬੈਠੀ ਆਂ ਕਿ ਵਿਆਹ 'ਤੇ ਖਾਵਾਂਗੇ ਵੰਨ ਸਵੰਨਾ, ਪਰ ਇਹ ਤਾਂ ਹੋਰ ਹੀ ਚੰਨ ਚਾੜ੍ਹਤਾ ਇਹਨੇ। ਫਿਰ ਬਲਜੀਤ ਫੋਨ ਫੜ ਲੈਂਦੀ ਆ। ਹਾਂ ਬਾਈ ਗੁਰਪ੍ਰੀਤ, ਸਤਿ ਸ਼੍ਰੀ ਅਕਾਲ। ਲੈ ਆਹ ਤਾਂ ਬਿਲਕੁਲ ਸੂਮ ਨਿਕਲਿਆ ਹੈ ਵੀਰੇ, ਆਪਾਂ ਕਿੰਨਾ ਜ਼ੋਰ ਲਾਇਆ ਵਿਆਹ ਕਰਵਾਉਣ ਲਈ ਇਹਦਾ, ਇਹ ਤਾਂ ਪਾਰਟੀ 'ਤੇ ਬੁਲਾ ਕੇ ਮੂੰਹ ਨਹੀਂ ਦਿਖਾਉਂਦਾ। ਹਾਲੇ ਤਾਂ ਉਹ ਵਿੰਗੇ ਜਿਹੇ ਮੂੰਹ ਵਾਲੀ ਵਿਆਹ ਕੇ ਲਿਆਇਆ, ਜੇ ਕਿਧਰੇ ਕੋਈ ਵਲੈਤਣ ਮੇਮ ਲੈ ਆਉਂਦਾ ਤਾਂ ਸਰ ਗਿਆ ਸੀ ਇਹਦਾ। ਮੈਂ ਤਾਂ ਕਹਿੰਦੀ ਹਾਂ ਇਹਦੀਆਂ ਸਾਰੀਆਂ ਰਚਨਾਵਾਂ 'ਤੇ ਕਮੈਂਟ ਕਰ ਰਹੀਏ ਕਿ ਇਹ ਬਦਲ ਗਿਆ ਪਹਿਲੇ ਦਿਨ ਤੋਂ ਹੀ। ਨਾਲੇ ਆਹ ਸਰੋਜ ਤੋਂ ਵੀ ਪੁੱਛ ਲੈ ਜੇ ਕੁਛ ਰਹਿ ਗਿਆ ਤਾਂ। ਸਰੋਜ ਨੂੰ ਫੋਨ ਫੜਾਉਂਦੀ ਹੋਈ ਕਹਿੰਦੀ ਹੈ। ਸਰੋਜ, ਬਾਈ ਸਤਿ ਸ਼੍ਰੀ ਅਕਾਲ। ਹੋਰ ਸਹੀ ਕਹਿੰਦੀ ਆ ਬਾਈ ਇਹ ਸਭ, ਕੁਛ ਨਹੀਂ ਖਾਣ ਪੀਣ ਨੂੰ ਇੱਥੇ। ਬਲਜੀਤ ਭੈਣ ਤਾਂ ਵਿਚਾਰੀ 5 ਕਿੱਲੋ ਵਾਲਾ ਲਿਫਾਫਾ ਲੈ ਕੇ ਆਈ ਸੀ ਕਿ ਘਰੇ ਲੈ ਜਾਊਂ ਕੁਝ, ਪਰ ਇੱਥੇ ਤਾਂ ਖਾਣ ਨੂੰ ਨਹੀਂ ਮਿਲਿਆ। ਮੈਂ ਤਾਂ ਬਚ ਗਈ, ਸ਼ੁਕਰ ਆ ਮੇਰਾ ਦਿਮਾਗ ਕੰਮ ਕਰ ਆਇਆ, ਮੈਂ ਨਾ 200 ਦਾ ਨੋਟ ਨਕਲੀ ਪਾ ਆਈ ਆਂ ਝੋਲੀ ਵਿੱਚ। ਤੇ ਉੱਧਰੋਂ ਨਿਸ਼ਾ ਵਿਚਾਰੀ ਨੂੰ ਜਦੋਂ ਦਾ ਆਏ ਆ ਸਟੇਜ 'ਤੇ ਚੜ੍ਹਾ ਅਖਾੜਾ ਲਵਾਈ ਜਾਂਦੇ ਆ, ਤੇ ਉਹ ਕਮਲੀ ਵੀ ਜਿਉਂ ਲੱਗੀ ਕਮਲ ਘੋਟਣ ਆਪਣਾ, ਕਦੇ ਲਾਭ ਹੀਰਾ ਤੇ ਕਦੇ ਬੱਬੂ ਮਾਨ ਬਣ। ਆਹ ਸੁਣ ਆਵਾਜ਼ ਉਹਦੀ, ਗਾਈ ਜਾਂਦੀ ਆ ਨਿਸ਼ਾ, ਸੁਣ ਲੈ ਵੀਰ।
ਨਿਸ਼ਾ ਦੇ ਗੀਤ ਗਾਉਂਦੀ ਦੀ ਆਵਾਜ਼ ਫੋਨ 'ਤੇ ਸੁਣਾਉਂਦੀ ਆ। ਆ ਜਿਹਨੂੰ ਵਿਆਹ ਕੇ ਲਿਆਇਆਂ, ਬੱਸ ਹੁਣ ਉਹਦਾ ਬਣ ਕੇ ਰਹਿ, ਮੈਨੂੰ ਸਵੇਰ ਦਾ ਗਾਉਣ ਜੋ ਲਾਇਆ, ਭੁੱਖ ਨਾਲ ਚੂਹੇ ਵੀ ਨੱਚਦੇ ਗਏ ਬਹਿ, ਮੈਂ ਕਿਹਾ ਖਵਾ ਦੇ ਓ ਕੁਛ ਕੰਜੂਸਾ, ਸਾਡੀਆਂ ਬਦਦੁਆਵਾਂ ਨਾ ਲੈ। ਇਹ ਸੁਣ ਗੁਰਪ੍ਰੀਤ ਵੀਰ ਹੱਸਣ ਲੱਗਦਾ ਹੈ ਤੇ ਪੁੱਛਦਾ ਹੈ। ਗੁਰਪ੍ਰੀਤ: ਤੇ ਉਹ ਫਰੀਦਕੋਟੀਆ ਵਾਲਾ ਨਹੀਂ ਬੁਲਾਇਆ ਇਹਨੇ, ਉਹ ਤਾਂ ਗੁਆਂਢੀ ਆ ਇਹਨਾਂ ਦਾ। ਤਾਂ ਸਰੋਜ ਵੀਰਪਾਲ ਨੂੰ ਫੋਨ ਫੜਾ ਕਹਿੰਦੀ ਹੈ ਕਿ ਵੀਰਪਾਲ ਤੋਂ ਹੀ ਪੁੱਛ ਲੈ ਉਹਦਾ ਵੀ ਬਾਈ ਤੂੰ। ਵੀਰਪਾਲ: ਹਾਂ ਬਾਈ ਸਤਿ ਸ੍ਰੀ ਅਕਾਲ, ਕਿਵੇਂ ਆ, ਤੂੰ ਨਹੀਂ ਆਇਆ? ਗੁਰਪ੍ਰੀਤ: ਤੁਸੀਂ ਕਿਹੜਾ ਰੰਗ ਲਾ ਦਿੱਤਾ ਆ ਕੇ ਭਾਈ ਕੁੜੀਓ, ਨਾਲੇ ਫਰੀਦਕੋਟ ਵਾਲਾ ਆਇਆ ਉਹਦਾ ਦੱਸ। ਵੀਰਪਾਲ: ਅੱਛਾ ਵੀਰੇ ਹੈਪੀ ਬਾਈ, ਉਹ ਤਾਂ ਬਾਈ ਬਾਹਲਾ ਚਲਾਕ ਨਿਕਲਿਆ। ਗੁਰਪ੍ਰੀਤ: ਕਿਉਂ, ਉਹ ਕਿਵੇਂ? ਵੀਰਪਾਲ: ਬਾਈ ਉਹਨੇ ਤਾਂ ਬੇਅੰਤ ਬਾਈ ਦੇ ਕੰਨ ਵਿੱਚ ਫੂਕ ਮਾਰੀ ਆ ਕਿ ਇਹ ਸਭ ਖਾਣ ਪੀਣ ਵਾਲੇ ਆ, ਐਵੇਂ ਨਾ ਖਰਚਾ ਕਰ, ਜਾਂਦਿਆਂ ਹੋਇਆਂ ਇਹਨਾਂ ਨੂੰ ਬੁੱਕ ਬੁੱਕ ਸ਼ੱਕਰਪਾਰਿਆਂ ਵਿੱਚੋਂ ਦੋ ਦੋ ਲੱਡੂ ਪਾ ਕੇ ਫੜਾ ਦੇਵੀਂ ਤੇ ਛਬੀਲ ਲਾਈ ਬੈਠੇ ਨੇ ਪਤੰਦਰ, ਤੇ ਉਹਦੇ ਵਿੱਚ ਨਾ ਸਕੈਚ ਦਿਖਦਾ ਨਾ ਮਿੱਠਾ, ਤੇ ਬਰਫ਼ ਕਹਿੰਦੇ ਤਾਂ ਨਹੀਂ ਪਾਈ, ਕਹਿੰਦੇ ਮੌਸਮ ਬਦਲਦਾ ਗਲੇ ਖਰਾਬ ਹੋ ਜਾਣਗੇ। ਗਲੇ ਤਾਂ ਤਾਂ ਹੀ ਖਰਾਬ ਹੋਣਗੇ ਜੇ ਕੁਝ ਪਹਿਲਾਂ ਖਵਾਇਆ ਹੋਊ। ਖਾਲੀ ਢਿੱਡ ਵਿੱਚ ਇਹ ਫੋਕਾ ਜਿਹਾ ਪਾਣੀ ਸੁੱਟ ਸੁੱਟ ਫੁੱਟਬਾਲ ਵਾਲੀ ਟੈਂਕੀ ਜਿਹਾ ਕਰੀ ਬੈਠੇ ਹਾਂ ਅਸੀਂ ਤਾਂ ਸਾਰੇ। ਤੇ ਉਹ ਫਰੀਦਕੋਟ ਵਾਲਾ ਹੈਪੀ ਬਾਈ ਕਦੇ ਅੰਦਰੋਂ ਬਰੈੱਡ ਚੁੱਕ ਖਾਂਦਾ ਹੋਇਆ ਲੰਘ ਜਾਂਦਾ, ਕਦੇ ਰੰਗ ਬਰੰਗੇ ਜਿਹੇ ਰਸਗੁੱਲੇ ਖਾਂਦਾ ਹੋਇਆ। ਓਹ, ਲੱਗਦਾ ਲੜਾਈ ਹੋ ਗਈ, ਲੱਗਦਾ ਬੀ.ਐਸ. ਵਿਰਕ ਬਾਈ ਲੜ ਪਿਆ। ਗੁਰਪ੍ਰੀਤ: ਉਹ ਕਾਹਤੋਂ? ਬਲਜੀਤ ਵੀਰਪਾਲ ਤੋਂ ਫੋਨ ਫੜਦਿਆਂ ਕਹਿੰਦੀ ਹੈ। ਉਹ ਕਹਿੰਦਾ ਇਹ ਕੁੜੀ ਤਾਂ ਮੇਰੇ ਨਾਲ ਮੰਗੀ ਸੀ, ਇਹ ਤਾਂ ਬੋਲੀ ਆ ਨਾਲੇ, ਲੱਗਦਾ ਕੁਲਵੀਰ ਦੀ ਬਦਦੁਆ ਲੱਗ ਗਈ, ਵੱਜ ਗਈ ਪਾਣੀ, ਏਦਾਂ ਹੀ ਹੋਣਾ ਚਾਹੀਦਾ ਸੀ ਇਹਦੇ ਨਾਲ, ਸਵਾਦ ਆ ਗਿਆ। ਇਹ ਸੁਣ ਬੇਅੰਤ ਦੀ ਸੁੱਤੇ ਪਏ ਦੀ ਅੱਖ ਖੁੱਲ੍ਹ ਗਈ ਤੇ ਉਹ ਬੁੜਬੁੜਾਉਂਦਾ ਹੋਇਆ ਮੰਜੇ 'ਤੇ ਖੜ੍ਹਾ ਹੋ ਗਿਆ। ਓ ਮੈਂ ਨਹੀਂ ਕਰਵਾਉਂਦਾ ਵਿਆਹ ਵਿਊਹ, ਮੈਂ ਤਾਂ ਐਂ ਹੀ ਚੰਗਾ, ਮੈਂ ਨਹੀਂ ਕਰਵਾਉਂਦਾ ਵਿਆਹ ਇਹ ਬੋਲੀ ਨਾਲ, ਕਹੂੰ ਲੱਸੀ, ਲਿਆਊ ਮੱਛੀ, ਸਾਲੇ ਦੀ, ਮੈਂ ਨਹੀਂ ਕਰਵਾਉਂਦਾ।